ਸਾਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਸੱਤੀ ਲੱਖ ਦੀ ਗ੍ਰਾਂਟ ਦਿੱਤੀ ਹੈ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਸਾਡੇ ਪਿੰਡ ਨੂੰ ਹੁਣ ਤੱਕ ਤਿੰਨ ਕਰੋੜ ਪੈਂਹਠ ਲੱਖ ਰੁਪਈਆ ਆ ਚੁੱਕਿਆ। ਸਾਨੂੰ ਅੱਜ ਬਿਆਲੀ ਲੱਖ ਦਾ ਚੈੱਕ ਮਿਲਿਆ ਤੇ ਸਾਡੇ ਨਾਲ ਧੰਦੀਵਾਲ ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਸੱਤਰ ਲੱਖ ਦਾ ਚੈੱਕ ਮਿਲਿਆ।
ਪਿੰਡ ਲਈ ਇਹਨਾਂ ਸੱਤੀ ਲੱਖ ਇਕਵੰਜਾ ਹਜ਼ਾਰ ਦਾ ਚੈੱਕ ਦਿੱਤਾ। ਪਹਿਲਾਂ ਵੀ ਸਾਨੂੰ ਬਹੁਤ ਸਾਰੀ ਗ੍ਰਾਂਟ ਦੇ ਚੁੱਕੇ ਨੇ।
ਪੰਚਾਇਤਾਂ ਦੇ ਨਾਲ ਨਾਲ ਲੋਕਾਂ ਨੂੰ ਵੀ ਪਤਾ ਲੱਗਿਆ, ਪਿੰਡ ਦੇ ਨੂੰ, ਵੀ ਸਾਡੇ ਪਿੰਡ ਨੂੰ ਪੰਚਾਇਤ ਨੂੰ ਗ੍ਰਾਂਟ ਆਈ ਆ, ਅਸੀਂ ਉਹਦੇ ਨਾਲ ਕੰਮ ਕਰਵਾ ਸਕਦੇ ਹਾਂ।
ਸੱਤਰ ਪਿੰਡਾਂ ਨੂੰ ਅੱਜ ਇਕੱਤੀ ਕਰੋੜ ਤੀਹ ਲੱਖ ਰੁਪਈਆ ਪਾਰਦਰਸ਼ੀ ਤਰੀਕੇ ਨਾਲ ਜਿਹੜਾ ਉਹ ਵਿਕਾਸ ਦੇ ਕੰਮਾਂ ਲਈ ਦਿੱਤਾ ਗਿਆ। ਇਹ ਕੋਈ ਅਹਿਸਾਨ ਨਹੀਂ ਕੀਤਾ ਗਿਆ, ਇਹ ਤੁਹਾਡਾ ਪੈਸਾ ਹੈ, ਇਹ ਤੁਹਾਨੂੰ ਵਾਪਸ ਦਿੱਤਾ ਗਿਆ ਟੈਕਸ ਦਾ ਪੈਸਾ, ਤਾਂ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਜੋ ਜੋ ਸਮੱਸਿਆਵਾਂ ਨੇ, ਜੋ ਜੋ ਵਿਕਾਸ ਦੇ ਕੰਮ ਨੇ, ਉਹਨਾਂ ਤੇ ਖਰਚ ਸਕੋ। ਸੋ ਅੱਜ ਮੈਨੂੰ ਬੜੀ ਖੁਸ਼ੀ ਹੋਈ, ਬਹੁਤ ਸਾਰੀਆਂ ਭੈਣਾਂ, ਮਾਵਾਂ ਸਰਪੰਚ ਨੇ ਔਰ ਮੈਨੂੰ ਇਹ ਕਹਿ ਕੇ ਗਈਆਂ ਨੇ, ਪੁੱਤ ਪਿੰਡ ਵੱਲੋਂ ਅਸੀਂ ਕਮੀ ਨਹੀਂ ਰੱਖਣੀ ਕੋਈ ਕੰਮਾਂ 'ਚ, ਬਸ ਤੁਹਾਡੇ ਵੱਲੋਂ ਕਮੀ ਨਾ ਹੋਵੇ। ਮੈਂ ਯਕੀਨ ਦਿਵਾਉਣਾ, ਪੈਸੇ ਵੱਲੋਂ ਕੋਈ ਕਮੀ ਨਹੀਂ ਆਊਗੀ। ਤੁਸੀਂ ਜੋ ਪਿੰਡ 'ਚ ਬਣਾਉਣਾ ਚਾਹੁੰਦੇ ਹੋ ਉਹ ਪਿੰਡ 'ਚ ਬਣਾਓ। ਲਾਇਬ੍ਰੇਰੀ ਬਣਾਉਣਾ ਚਾਹੁੰਦੇ ਹੋ ਲਾਇਬ੍ਰੇਰੀ ਬਣਾਓ, ਗਰਾਊਂਡ ਬਣਾਉਣਾ ਚਾਹੁੰਦੇ ਹੋ ਗਰਾਊਂਡ ਬਣਾਓ, ਟੋਬਾ ਠੀਕ ਕਰਨਾ ਟੋਬਾ ਠੀਕ ਕਰੋ, ਸੋਲਰ ਲਾਈਟਾਂ ਲਾਉਣੀਆਂ ਸੋਲਰ ਲਾਈਟਾਂ ਲਾਓ, ਸਕੂਲ ਦੇ ਕਮਰੇ ਠੀਕ ਕਰਨੇ ਨੇ ਸਕੂਲ ਦੇ ਕਮਰੇ ਠੀਕ ਕਰੋ, ਕੋਈ ਲਿੰਕ ਰੋਡ ਹੈ ਉਹਨਾਂ ਦੇ ਵਾਸਤੇ ਅਲੱਗ ਪੈਸੇ ਦੇਵਾਂਗੇ। ਜਿਹੜੇ ਜਿਹੜੇ ਪਿੰਡਾਂ ਨੂੰ ਘੱਟ ਪੈਸੇ ਆਏ ਆ ਉਹਨਾਂ ਨੂੰ ਅਗਲੇ ਜਿਹੜਾ ਅਗਲੀ ਕਿਸ਼ਤ ਹੋਊਗੀ ਉਹਦੇ 'ਚ ਹੋਰ ਜ਼ਿਆਦਾ ਪੈਸੇ ਦਿੱਤੇ ਜਾਣਗੇ। ਤੁਸੀਂ ਇਹਨੂੰ ਖਰਚ ਲਓ, ਅਗਲੇ ਵੀ ਤਿਆਰ ਨੇ। ਧੂਰੀ ਵਾਸਤੇ ਕਦੇ ਕੋਈ ਕਮੀ ਨਹੀਂ, ਧੂਰੀ ਦੇ ਪਿੰਡਾਂ ਵਾਸਤੇ ਕਦੇ ਕੋਈ ਜਵਾਬ ਨਹੀਂ। ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਹਰ ਵਕਤ ਕਹਿਣਾ, ਅੱਜ ਵੀ ਕਹਿਣਾ, ਧੂਰੀ ਦੇ ਪਿੰਡਾਂ ਨੂੰ ਇਹੋ ਜਿਹਾ ਮਾਡਲ ਬਣਾਵਾਂਗੇ ਕਿ ਲੋਕ ਦੇਖਣ ਆਇਆ ਕਰਨ, ਯਾਰ ਧੂਰੀ ਦੇ ਪਿੰਡਾਂ ਜਾ ਕੇ ਆਈਏ, ਕਹਿੰਦੇ ਵੀ ਕਮਾਲ ਕੀਤੀ ਪਈ ਹੈ। ਕੁਆਲਿਟੀ ਦਾ ਸਮਾਨ ਹੋਊਗਾ। ਜੇ ਲਾਇਬ੍ਰੇਰੀ ਹੈ ਤਾਂ ਲਾਇਬ੍ਰੇਰੀ ਐਸੀ ਬਣਾਉਣੀ ਹੈ ਵੀ ਅਗਲੇ ਤੀਹ ਸਾਲ ਵਾਸਤੇ ਉਹ ਲਾਇਬ੍ਰੇਰੀ ਜਿਹੜੀ ਹੈ ਉਹਦੀ ਕਿਸੇ ਕੰਧ 'ਚ ਤਰੇੜ ਨਾ ਆਵੇ। ਕੱਲ੍ਹ ਨੂੰ ਗਰਾਊਂਡ ਬਣਾਉਣਾ ਤਾਂ ਗਰਾਊਂਡ ਦੇ ਵਿੱਚ ਲੋਕ ਆਉਣ ਤੇ ਆ ਕੇ ਦੇਖਣ ਕਿ ਆ ਯਾਰ ਆਹ ਜਿਹਾ ਗਰਾਊਂਡ ਦੇਖਿਆ ਨਹੀਂ। ਅਗਲੇ ਤੀਹ ਚਾਲੀ ਸਾਲ ਦੀ ਪਲੈਨਿੰਗ ਕਰਨੀ ਹੈ ਇਹ। ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਦੋ ਨਾਰੇ ਲਾ ਦਿਓ, ਇਨਕਲਾਬ ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ, ਜਿਉਂਦੇ ਵਸਦੇ ਰਹੋ, ਬਹੁਤ ਬਹੁਤ ਮਿਹਰਬਾਨੀ।